আছেন okay. ਅਗਰ ਜੀ ਮੇਰੇ ਨਾਲ ਗਿਆ ਵੀ ਜੀ ਲੱਗਦਾ ਮੇਰੇ ਜੇ ਨਾ ਕੋਈ ਲੋਕਲ ਰਿਸਰਚ ਅਗੇ ਪਕਾਉਣੇ ਕੋਰਸ ਪ੍ਰੋਫੈਸ਼ਨਲ ਪ੍ਰੋਗਰਾਮ ਕਰ ਰਹੇ ਹਾਂ ਜੀ ਹਾਂ ਮਗਰ

ਉਹ ਜਕਸਟਾ ਇਹ ਜੇ ਸੈਟਲਾਈਟ ਪਾਕਿਸਤਾਨ ਦੀ ਬੰਦਨ ਸਮਾਦੀ ਮੌਤ ਹੋ ਗਈ ਹੈ ਉਹ ਦਾ ਬਾਪੂ ਆ ਰਹੇ ਨੇ ਪਹਿਲਾਂ ਤੇ ਮੈਂ ਤੁਹਾਡਾ ਸਾਰਿਆਂ ਦਾ ਵੀਡੀਓ ਵਾਲੇ ਸਾਥੀਆਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਕਦਰਮੀ ਦੇ ਵਿੱਚ ਸਾਡੇ ਦੁੱਖ ਦੇ ਵਿੱਚ ਅਸੀਂ ਯਾਸਵਲੇ ਬਹੁਤ ਦੁਖੀ ਆ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ 4-5 ਦਿਨ ਤੋਂ ਮਜੀਠੇ ਹਲਕੇ ਦੇ ਵਿੱਚ ਜਿਹੜਾ ਕੈਡ ਹੋਇਆ ਜਹਦੀਲੀ ਜਿਹੜੀ ਚੀਜ਼ ਪੀਣ ਦੇ ਨਾਲ ਜਿਹੜਾ ਸਾਡੇ ਕਰੀਬ ਹੋੜ ਤੱਕ 27 ਜਾਣਿਆਂ ਦੀ ਡੈਥ ਹੋ ਗਈ ਇਹ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਦਾ ਜਿਦੋਏ ਆਵਾਜ਼ਤ ਹੋਈ ਜਦੋਂ ਮਾਨਜੋਗ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਉਹ 24 ਘੰਟਿਆਂ ਦੇ ਵਿੱਚ ਆਪ ਇੱਥੇ ਮੌਕੇ ਦੇ ਉੱਤੇ ਆ ਗਏ ਉਨਾਂ ਨੇ ਮੌਕੇ ਦੇ ਉੱਤੇ ਆ ਕੇ ਪੀੜਤ ਪਰਿਵਾਰਾਂ ਦੇ ਨਾਲ ਜਿਹੜਾ ਉਹ ਦੁੱਖ ਵੀ ਸਾਂਝਾ ਕੀਤਾ ਪਰਿਵਾਰਾਂ ਨੂੰ ਹੌਸਲਾ ਵੀ ਦਿੱਤਾ ਪਰਿਵਾਰਾਂ ਨੂੰ ਗਾਲੀਆਂ ਵੀ ਲਾਆ ਔਰ ਪਰਿਵਾਰਾਂ ਨੂੰ ਕਿਹਾ ਕਿ ਤੁਹਾਨੂੰ 10 ਲੱਖ ਰੁਪਈਆ ਪਰਿਵਾਰ ਦੇ ਹਿਸਾਬ ਨਾਲ ਅਸੀਂ ਮਦਦ ਕਰਾਂਗੇ 2 ਲੱਖ ਰੁਪਈਆ ਜਿਹੜੇ ਇਲਾਜ ਦੀਨ ਹੈ ਉਹਨਾਂ ਨੂੰ ਕਰਾਂਗੇ ਸਾਦੇ ਪਰਿਵਾਰਾਂ ਨੂੰ ਉਹਨਾਂ ਦੇ ਇੱਕ ਇੱਕ ਜੀ ਨੂੰ ਨੌਕਰੀ ਦਵਾਂਗੇ ਉਹਨਾਂ ਦੇ ਬੱਚੇ ਜਿਹੜੇ ਕਈ ਸਾਡੇ ਮਜ਼ਦੂਰ ਵੀਰ ਜਿਹੜੇ ਉਹਨਾਂ ਦੇ ਚਾਰ-ਚਾਰ ਬੱਚੇ ਆ ਛੋਟੇ ਛੋਟੇ ਬੱਚੇ ਆ ਉਹਨਾਂ ਨੂੰ ਪੜਾਉਂਦਾ ਵੀ ਪ੍ਰਬੰਧ ਕਰਾਂਗੇ ਉਹ ਨਾਲ ਦੀ ਨਾਲ ਜਿਹੜਾ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਐਸੀਐਸ ਕਾਰਨ ਦੇ ਜਿਹੜੇ ਦੋਸ਼ੀ ਆ ਉਹ ਭਾਵੇਂ ਦਿੱਲੀ ਤੱਕ ਹੋਣ ਉਹਨਾਂ ਸਭ ਨੂੰ ਗ੍ਰਫਤਾਰ ਕਰਾਂਗੇ ਔਰ ਮੈਂ ਇਹ ਦੱਸ ਦਿਆ ਮਨ ਮਹਿਸੂਸ ਕਰਦਾ ਪੁਲਿਸ ਦੇ ਉੱਤੇ ਤੇ ਅਸੀਂ ਦਿੱਲੀ ਤੱਕ ਪਹੁੰਚ ਗਏ ਦਿੱਲੀ ਤੋਂ ਵੀ ਦੋ ਮੁੱਦਮ ਲੁਧਿਆਣੇ ਤੋਂ ਵੀ ਮੁੱਦਮ ਜਿਹੜੇ ਫੜਿਆ ਹੁਣ ਤੱਕ ਅਸੀਂ 16 ਮੁੱਦਮ ਜਿਹੜੇ ਇਸ ਮਤਲਬ ਜਿਹੜੇ ਕਾਂਡ ਲਈ ਦੋਸ਼ੀ ਨੇ ਉਹਨਾਂ ਨੂੰ ਫੜਿਆ ਅਜੇ ਵੀ ਕੁਝ ਲੋਗ ਹੋਰ ਸਾਡੀ ਸਾਨੂੰ ਲੜਿੰਦੇ ਆ ਉਹਨਾਂ ਲਈ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ ਔਰ ਜਿਹੜਾ ਵੀ ਬੰਦਾ ਇਸ ਕਾਰ ਦੇ ਨਾਲ ਪੰਜਾਬ ਦੇ ਵਿੱਚ ਅਸੀਂ ਜੁੱਧ ਨਸ਼ਿਆਂ ਦੇ ਬਦੋ ਸ਼ੁਰੂ ਕੀਤਾ ਜਿਹੜਾ ਵੀ ਬੰਦਾ ਨਸ਼ਿਆਂ ਦਾ ਧੰਦਾ ਕਰਦਾ ਹੈ ਨਸ਼ੇ ਵੇਚਦਾ ਚੈ ਉਸ ਮੈਂ ਕਿ ਫੀ ਮੈਂ ਡੁਪਲੀਕੇਟ ਸ਼ਰਾਬ ਸਭ ਦੇ ਖਿਲਾਫ ਕਾਰਵਾਈ ਕਰਾਂਗੇ ਜਿਹੜੇ ਇਹਨਾਂ ਮੌਤਾਂ ਲਈ ਜ਼ਿੰਮੇਵਾਰ ਹੈ ਤੇ ਜਿਹੜੇ ਇਹੋ ਜੀ ਕਾਰਵਾਈ ਕਰਾਂ ਵੀ ਕੋਣ ਆਲੇ ਸਮੇਂ ਕੋਈ ਬੰਦਾ ਹਿੰਮਤ ਨਾ ਕਰੇ ਸੋ ਅੱਜ ਆਪਾਂ ਮਤਲਬ ਮੁੱਖ ਮੰਤਰੀ ਸਾਹਿਬ ਨੇ ਮਤਲਬ ਆਪਾਂ ਨੂੰ ਬਾਈ ਪਰਵਾਦਾਂ ਨੂੰ 10-10 ਲੱਖ ਰੁਪਇਆ ਜਿਹੜਾ ਉਹ ਚੈੱਕ ਜਿਹੜੇ ਆ ਕੁਨੇ ਦਿੱਤੇ ਆ ਚਾਰ ਪੰਜ ਪਰਵਾਦ ਜਿਹੜੇ ਬਾਕੀ ਰਹਿ ਗਏ ਉਹਨਾਂ ਨੂੰ ਅਸੀਂ ਪਸੋਂ ਜਿਹੜਾ ਉਹਨਾਂ ਦੇ ਘਰੀ ਜਾ ਕੇ ਮੈਂ ਚੈੱਕ ਦੇ ਕੇ ਆਉਂਗਾ ਜਿਹੜੇ ਇਲਾਜ ਦੀ ਨੇ ਉਹਨਾਂ ਨੂੰ ਵੀ ਚੈੱਕ ਜਿਹੜੇ ਅਸੀਂ ਦੇਾਂਗੇ ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਇਸ ਗੁਰੂ ਘਰ ਦੇ ਵਿੱਚ ਇਹਨਾਂ ਪੀੜਤ ਪਰਵਾਦਾਂ ਦੇ ਨਾਲ ਵਾਦਾ ਕੀਤਾ ਸੀਗਾ ਉਹ ਪੂਰਾ ਕੀਤਾ ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸ਼ਾਇਦ ਮੈਂ ਆਪਣੀ ਉਮਰ ਦੇ ਵਿੱਚ ਕਦੀ ਵੀ ਇਦਾਂ ਦੀ ਵੇਖਿਆ ਕਈ ਵਾਰ ਕਦੇ ਪਹਚਾ ਲਾ ਕੇ ਕਦੀ ਇਦਾਂ ਦੀ ਕੋਈ ਕਾਂਡ ਹੋ ਜਾਂਦਾ ਕੁਝ ਹੋ ਜਾਂਦਾ ਏਡੀ ਛੇਤੀ ਨਾ ਕਦੀ ਮੁੱਖ ਮੰਤਰੀ ਆ ਤੇ ਨਾ ਕੋਈ ਏਡੀ ਛੇਤੀ ਸਰ ਕਿਸੇ ਨੂੰ ਜਿਹੜੀ ਮਦਦ ਮਿਲੀ ਹੈ ਇਹ ਮੇਰਾ ਖਿਆਲ ਜਦੋਂ ਦਾ ਦੇਸ਼ ਆਜ਼ਾਦ ਹੋਇਆ ਪਹਿਲੀ ਵਾਰ ਪੰਜਾਬ ਦੇ ਕੇ ਹਰਮਤਪਿਆਰੇ ਮੁੱਖ ਮੰਤਰੀ ਨੇ ਕੀਤਾ ਹੋਊਗਾ ਕਿ 48 ਘੰਟਿਆਂ ਦੇ ਵਿੱਚ ਉਹ ਜੜੇ ਆ 10 10 ਲੱਖ ਦੇ ਚੈੱਕ ਜਿਹੜੇ ਉਹ ਭੇਟਤੇ ਜਿਹੜੇ ਮੈਂ ਹੁਣੇ ਦਿੱਤੇ ਆ ਅਗਲੀਆਂ ਵਿੱਚ ਜੋ ਜੋ ਅਨਾਊਂਸਮੈਂਟਾਂ ਉਹਨਾਂ ਨੇ ਕੀਤੀ ਆ ਉਹ ਸਾਰੀਆਂ ਅਨਾਊਂਸਮੈਂਟਾਂ ਅਸੀਂ ਪੂਰੀਆਂ ਕਰਾਂਗੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਿ ਸਾਡੇ ਮਾਝੇ ਆਲਿਆਂ ਦੀ ਉਹਨਾਂ ਬਾਹ ਫੜੀ ਮਜੀਠੇ ਵਾਲਿਆਂ ਦੀ ਬਾਹ ਫੜੀ ਆ ਸਾਡੇ ਮਜੀਠੇ ਵਾਲੇ ਸਾਡੇ ਹਲਕਾ ਚਾਦ ਜੱਗਾ ਜੀ ਉਹ ਵੀ ਲੱਗੇ ਸਾਡੇ ਲੱਗੇ ਸੀ ਚੇਦਨ ਸਿੰਘ ਪੁਰਾਣੀ ਇਸ ਪਿੰਡ ਦੇ ਚੇਦਨ ਸਿੰਘ ਨੇ ਸਰਪੰਚ ਵੀ ਨੇ ਅਸੀਂ ਸਾਰੇ ਇਸ ਗੱਲ ਤੇ ਲੱਗੇ ਆ ਕਿ ਅਸੀਂ ਸਾਰਿਆਂ ਡਟ ਕੇ ਇਹਨਾਂ ਪਦਵਾਰਾਂ ਦੀ ਮਤ ਕਰਦੀਆਂ ਤੇ ਸਾਰਿਆਂ ਨੇ ਡਟ ਕੇ ਦੋਛੀ ਭਾਵੇਂ ਦਿੱਲੀ ਚ ਬੈਠਾ ਕਿਤੇ ਬੈਠਾ ਉਹਨੂੰ ਗ੍ਰਫਤਾਰ ਜਿਹੜਾ ਕਰੋਨਾ ਇਹ ਸਾਡਾ ਫੈਸਲਾ ਇਹਨਾਂ ਦੇ ਇਲਾਜ ਜਿਹੜੇ ਇਲਾਜ ਨਹੀਂ ਉਹ ਸਰਕਾਰੀ ਹਸਪਤਾਲ ਤੋਂ ਫ੍ਰੀ ਨੇ ਬਿਲਕੁਲ ਬਿਲਕੁਲ ਇਹਨਾਂ ਦਾ ਇਲਾਜ ਫ੍ਰੀ ਆ ਇਲਾਜ ਇਹਨਾਂ ਦਾ ਬਿਲਕੁਲ ਫ੍ਰੀ ਆ ਠੀਕ ਹੈ ਜੀ ਕੋਈ ਇਹਨਾਂ ਨੂੰ ਪੈਸਾ ਨਹੀਂ ਦੇਣਾ ਪਿਆ ਰਿਆ ਨਾ ਕੋਈ ਪੈਸਾ ਦੇਣਾ ਪਊਗਾ ਉਹਨਾਂ ਨੂੰ 2-2 ਲੱਖ ਰੁਪਈਆ ਜਿਹੜੇ ਇਲਾਜ ਦੀ ਨੇ ਉਹਨਾਂ ਨੂੰ ਵੀ ਜਿਹੜਾ ਉਹ ਅਸੀਂ ਦੇਣਗੇ ਕਰੂਗਾ ਅਜਮਲ ਸਾਹਿਬ ਜਿਹਨੇ ਉਹਨਾਂ ਨੇ ਪ੍ਰੋਪਰਟੀ ਲੇਟ ਚਾਸ ਮਾਰੀ ਜਾਊਗੀ ਬਿਲਕੁਲ ਦੇਖੋ ਅਸੀਂ ਲੱਗੇ ਪਹਿਲਾਂ ਹੀ ਅਸੀਂ ਤਾਂ ਪਹਿਲਾਂ ਆਲਰੇਡੀ ਨੌਂਸ ਕੀਤਾ ਮਾਨ ਸਾਹਿਬ ਨੇ ਅਨਾਉਂਸ ਕੀਤਾ ਕਿ ਨਸ਼ਾ ਕਿਸੇ ਵੀ ਕਿਸਮ ਦਾ ਹੋਊਗਾ ਜਿਹੜਾ ਵੀ ਬੰਦਾ ਨਸ਼ਾ ਵੇਚਦਾ ਉਹਦੀਆਂ ਪ੍ਰੋਪਰਟੀਆਂ ਵੀ ਜਬਤ ਕਰਾਂਗੇ ਉਹਨਾਂ ਨੂੰ ਜੇਲਾਂ ਜੂ ਹੀ ਸੁੱਟਾਂਗੇ ਬੰਦ ਕਰਾਂਗੇ ਸਭ ਐਹੋ ਜਿਹੇ ਸਜ਼ਾਵਾ ਦਾਂਗੇ ਕਿ ਮੁੜ ਕੇ ਕੋਈ ਬੰਦਾ ਇਦਾਂ ਦੀ ਕਾਰ ਬਾਈ ਕਰਨੀ ਹਿੰਮਤ ਨਾ ਤੇਰਾ ਅੱਛਾ ਇਦਾਂ ਤੇ ਵੀ ਪੀਲਾ ਬੰਦਾ ਚੰਦੂਗਾ ਜੀ ਜਿਨ੍ਹਾਂ ਦੀ ਪ੍ਰਾਪਰਟੀ ਹੈ ਜਿਹਨੇ ਘਰ ਨੇ ਇਹਨਾਂ ਦੇ ਸੱਜੇ ਮੈਂ ਕਹੀ ਜਾਂਦਾ ਨਸ਼ਾ-ਮਸ਼ਾਈਆ ਨਸ਼ਾ ਕੋਈ ਵੀ ਹੈ ਹਰ ਇੱਕ ਤੇ ਪੀਲਾ ਬੰਦਾ ਚੰਦੂਗਾ ਜਿਹਦੀ ਵਾਰੀ-ਵਾਰੀ ਆਈਗੇ ਜਿਹੜੇ ਵੀ ਬੰਦੇ ਦੋਸ਼ੀ ਹੋਣਗੇ ਕਿਉਂ ਨਹੀਂ ਚਲਾਵਾਂਗੇ ਪੀਲਾ ਬੰਦਾ ਜਿਨ੍ਹਾਂ ਦੇ ਜਦ ਸਾਡੇ ਸਤਾਈ ਪਰਿਵਾਰ ਜਿਹੜੇ ਬਚਰੇ ਉਹਨਾਂ ਦੇ ਸਿਰ ਦੇ ਸਾਈ ਲੇਕਿਨ ਦੇ ਕਿ ਬੱਚਿਆਂ ਦੇ ਬਾਪ ਚਲੇ ਗਏ ਇਹਨਾਂ ਬੰਦਿਆਂ ਦੇ ਖਿਲਾਫ ਹੱਦ ਤਦਾਂ ਦੀ ਕਾਰਵਾਈ ਕਰਾਂਗੇ ਤੁਸੀਂ ਦੇਖੀ ਜਾਓ ਕੀ ਬੰਦਾ ਸੱਸ ਸੱਸ ਸਾਡੇ 2 ਲੱਖ ਰੁਪਏ ਦੇਣਾ ਤੁਸੀਂ ਫੋਕਸ ਟਾਈਮ ਬਾਉਂਡਿੰਗ ਇਹ ਅੰਦਰ ਕਰੰਟ ਇਹ ਚੱਲਦਾ ਰਿਹਾ ਕੰਮ ਉਹ ਕੌਣ ਜ਼ਿੰਮੇਵਾਰ ਹੁੰਦਾ ਨਹੀਂ ਨਹੀਂ ਦੇਖੋ ਜੋ ਜੋ ਸਾਨੂੰ ਪਤਾ ਲੱਗੀ ਗਿਆ ਅਸੀਂ ਤਿਉ ਤਿਉ ਸਾਧભાઈ ਜਿਹੜੀ ਕੜੀ ਗਏ ਫਿਰ ਤਾਂ ਪਹਿਲੀ ਮਾਰਤ ਤੋਂ ਅਸੀਂ ਜੋਧੀ ਸ਼ੁਰੂ ਕੀਤਾ ਨਸ਼ਿਆਂ ਦੇ ਖਿਲਾਫ ਇਸ ਕਰਕੇ ਸਰਦੀ ਜਿਹੜਾ ਵੀ ਕੋਈ ਬੰਦਾ ਹੁਣ ਸਾਡੀ ਦੇਣ ਚਾਹੀ ਜਾਂਦਾ ਅਸੀਂ ਕਿ ਇਹ ਬੰਦੇ ਨੂੰ ਪਹਿਲਾਂ ਸਾਰੀ ਤਿਆਰੀ ਕੀਤੀ ਪਹਿਲਾਂ ਸਾਰੇ ਪੰਜਾਬ ਦਾ ਉਹਦੇ ਅੰਦਰ ਕੀ ਆ ਕੀ ਨਹੀਂ ਆ ਹਾਸੀ ਦਾ ਪਤਾ ਕੀਤਾ ਵੀ ਕਿੱਥੇ ਕਿੱਥੇ ਕੀ ਆ ਉਸ ਹਿਸਾਬ ਨਾਲ ਹੁਣ ਅਸੀਂ ਐਕਸ਼ਨ ਦੇ ਬੂਰਚਾ ਉਸ ਹਿਸਾਬ ਨਾਲ ਅਸੀਂ ਐਕਸ਼ਨ ਕਰ ਰਹੇ ਹਾਂ ਐਕਸ਼ਨ ਜੀਵਨ ਸਰ ਆਖਰੀ ਇੱਕ ਆਖਰੀ ਸਵਾਲ ਹੈ ਮਸਲਾ ਕੋਲੰਬੀਆ ਦੇ ਵਿੱਚ ਨਾ ਪੰਜ ਪੰਜਾਬੀ ਨੌਜਵਾਨ ਫਸੇ ਹੋਏ ਨੇ ਤੁਹਾਡੇ ਤੱਕ ਉਹਨਾਂ ਨੇ ਗੁਹਾਰ ਲਗਾਈ ਹੈ ਵੀਡੀਓ ਵਾਇਰਲ ਹੋਈ ਹੈ ਕਿ ਸਾਨੂੰ ਨੂੰ ਕਟਿਆ ਜਾਵੇ 20000 ਡਾਲਰ ਲੈ ਕੇ ਬਾਂਕੀ ਲਗਾਸੀ ਹੋਏ ਨੇ ਮੈਂ ਪਹਿਲਾਂ ਤੇ ਤੁਹਾਡੇ ਤੋਂ ਚਲੋ ਇਹ ਸਬਜੈਕਟ ਦੂਜਾ ਇੱਕ ਮਿੰਟ ਤੇਵਾ ਕਹਿ ਦਿੰਦਾ ਜੀ ਪਹਿਲਾਂ ਤਾਂ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਮੈਂ ਪਹਿਲਾਂ ਵੀ ਕਰਦਾ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਕਿ ਮੁਲਕ ਜਾਣਾ ਬਿਲਕੁਲ ਗਲਤ ਆ ਡੌਂਕੀ ਤੇ ਕਿਹਤੇ ਪੰਦਾ ਟੱਪਣੀਆਂ ਸੁਬੰਦਰ ਤਰਨੇ ਇਹ ਬਹੁਤ ਮਾੜੀ ਗੱਲ ਆ ਪਰ ਉਹਨਾਂ ਦੀ ਵੀਡੀਓ ਮਿਲ ਗਈ ਆ ਮੈਂ ਵਿਦੇਸ਼ ਮੰਤਰੀ ਵਿਦੇਸ਼ ਮੰਤਲਾਲੇ ਦੇ ਸੰਪਰਕ ਚ ਹோம் ਮਿਨਿਸਟਰੀ ਨਾਲ ਸੰਬੰਧ ਕੀਤਾ ਕਿ ਇਹਨਾਂ ਬੱਚਿਆਂ ਦਾ ਪਤਾ ਕਰੋ ਅਸੀਂ ਮਦਦ ਕਰਾਂਗੇ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜੇ ਪੰਜੇ ਬੱਚੇ ਫਸੇ ਆ ਇਹਨਾਂ ਨੂੰ ਚਿੰਦ